ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਅੱਜ ਤੁਹਾਡੇ ਲਈ ਬਹੁਤ ਹੀ ਅੱਛੇ ਸੂਟਸ ਲੈ ਕੇ ਆਏ ਹਾਂ। weekend sale ਹੈਗੀ ਹੈ ਆਪਣੇ ਸੈਟਰਡੇ ਸੰਡੇ ਦੀ। ਸਭ ਸੂਟ ਦੇ ਪ੍ਰਾਈਸ ਹੈ ਲੋ ਕਰ ਦਿੱਤੇ ਗਏ ਨੇ 2 ਡੇਜ਼ ਦੇ ਲਈ, ਸੈਟਰਡੇ ਸੰਡੇ ਦੇ ਲਈ। ਸੋ ਸਾਰੇ ਸੂਟ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ। ਜੋ ਵੀ ਤੁਹਾਨੂੰ ਪਸੰਦ ਹੈ, ਇਸ ਦਾ ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਤੇ ਦਿੱਤਾ ਹੋਇਆ, ਉਸ ਤੇ ਮੈਸੇਜ ਕਰਕੇ ਸੂਟ ਬਾਰੇ ਪੂਰੀ ਡਿਟੇਲ ਲੈ ਸਕਦੇ ਹੈਗੇ ਹੋ। ਮਿਕਸ ਐਂਡ ਮੈਚ ਕਲੈਕਸ਼ਨਸ ਹੈਗੀ ਹੈ ਜਿਸ ਵਿੱਚ ਕਾਟਨ ਦੇ ਸੂਟਸ ਨੇ, ਔਰਗੈਂਜ਼ਾ ਦੇ ਸੂਟਸ ਨੇ, ਜੋਰਜਟ ਦੇ ਸੂਟਸ ਨੇ ਤੇ ਇਹ ਸਾਰੇ ਹੀ ਹੈ ਆਫ ਦੇ ਵਿੱਚ ਕਰ ਦਿੱਤੇ ਗਏ ਨੇ। ਐਂਡ ਇੱਕ ਗੱਲ ਹੋਰ ਜੀ, ਜੇ ਕਿਸੇ ਵੀ ਰੀਸੇਲਰਸ ਨੇ ਕੰਮ ਕਰਨਾ ਹੋਵੇ, ਸਾਨੂੰ ਰੀਸੇਲਰਸ ਦੀ ਜ਼ਰੂਰਤ ਹੈ। ਜਿਸਨੇ ਵੀ ਰੀਸੇਲਿੰਗ ਦਾ ਕੰਮ ਔਨਲਾਈਨ ਘਰ ਬੈਠ ਕੇ ਕੰਮ ਕਰਨਾ ਚਾਹੁੰਦੇ ਹੋ, ਤੁਸੀਂ ਵੀ ਕਰਨਾ ਚਾਹੁੰਦੇ ਹੋ, ਅਗਰ ਤੁਸੀਂ ਫਰੈਸ਼ਰ ਹੋ, ਤੁਹਾਨੂੰ ਨੌਲੇਜ ਨਹੀਂ ਹੈਗੀ, ਤੁਸੀਂ ਫਿਰ ਵੀ ਕੰਮ ਸਟਾਰਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੈਗੇ ਹੋ ਤੇ ਤੁਸੀਂ ਵੀ ਔਨਲਾਈਨ ਆਪਣਾ ਕੰਮ ਸਟਾਰਟ ਕਰ ਸਕਦੇ ਹੋ ਸਾਡੇ ਨਾਲ ਮਿਲ ਕੇ। ਅਸੀਂ ਤੁਹਾਨੂੰ ਪੂਰੀ ਤਰ੍ਹਾਂ ਦੱਸਾਂਗੇ, ਪੂਰੀ ਟ੍ਰੇਨਿੰਗ ਦੇਵਾਂਗੇ ਵੀ ਤੁਸੀਂ ਕਿਵੇਂ ਕੰਮ ਕਰ ਸਕਦੇ ਹੋ, ਕਿਵੇਂ ਸੂਟ ਸੇਲ ਕਰ ਸਕਦੇ ਹੋ ਜ਼ੀਰੋ ਇਨਵੈਸਟਮੈਂਟ ਤੇ, ਬਿਨਾਂ ਪੈਸੇ ਲਗਾਏ। ਸੂਟਸ ਦੇਖੋ, ਬਹੁਤ ਹੀ ਪਿਆਰੇ ਨੇ ਹੈਗੇ ਨੇ, ਬ੍ਰਾਂਡਡ ਸੂਟਸ ਰਹਿਣ ਵਾਲੇ ਨੇ। ਬਹੁਤ ਹੀ ਸੋਹਣੇ ਡਿਜ਼ਾਈਨ ਤੁਸੀਂ ਦੇਖ ਰਹੇ ਹੈਗੇ ਹੋ, ਬਹੁਤ ਹੀ ਸੋਹਣੇ ਡਿਜ਼ਾਈਨਰ ਪੀਸਿਸ ਨੇ। ਪਾਕਿਸਤਾਨੀ ਲੁੱਕ ਵਾਲੇ ਸੂਟਸ ਬਹੁਤ ਹੀ ਸੋਹਣੇ, ਕਾਟਨ ਦੇ ਉੱਤੇ, ਮਸਲੀਨ ਕਾਟਨ ਦੇ ਉੱਪਰ ਰਹਿਣ ਵਾਲੇ ਹੈਗੇ ਨੇ। ਸੋਲੋ ਸੋਲੋ ਪੀਸਿਸ ਹੈ ਜੀ, ਕਈ ਇਸ ਵਿੱਚ ਸੋਲੋ ਸੋਲੋ ਪੀਸਿਸ ਹੈ, ਉਹਨਾਂ 'ਚ ਹੋਰ ਕਲਰ ਹੈ ਨਹੀਂਗਾ, ਸਿੰਗਲ ਸਿੰਗਲ ਪੀਸਿਸ ਰਹਿ ਗਏ ਨੇ। ਇਸ ਕਰਕੇ ਆਪਾਂ ਆਫ ਦੇ ਵਿੱਚ ਨਿਕਾਲ ਰਹੇ ਹੈਗੇ ਆ। ਬਟ ਜੋ ਡਿਸਕਾਊਂਟ ਹੈ, ਆਫ ਹੈ, 2 ਡੇਜ਼ ਦਾ ਹੀ ਹੈ, ਸੈਟਰਡੇ ਸੰਡੇ ਦਾ। ਪ੍ਰਾਈਸ ਬਹੁਤ ਹੀ ਘੱਟ ਹੈ ਜੀ ਇਹਨਾਂ ਦੇ, 700, 800, 600, ਇਸ ਤਰ੍ਹਾਂ ਪ੍ਰਾਈਸਿਸ ਨੇ ਇਹਨਾਂ ਦੇ। ਸਭ ਦੇ ਡਿਫਰੈਂਟ ਡਿਫਰੈਂਟ ਨੇ। ਆ ਦੇਖੋ, ਕਿੰਨਾ ਸੋਹਣਾ ਵਰਕ ਕੀਤਾ ਹੋਇਆ ਹੈਗਾ, ਫੁੱਲ ਹੈਵੀ ਐਮਬ੍ਰੋਇਡਰੀ ਕੀਤੀ ਹੋਈ ਹੈ। ਦੁਪੱਟਾ ਫੁੱਲ ਹੈਵੀ ਹੈ, ਦੇਖੋ, ਬਹੁਤ ਹੀ ਸੋਹਣਾ ਦੁਪੱਟਾ, ਪੂਰੇ ਦੁਪੱਟੇ ਦੇ ਉੱਪਰ ਜਾਲ ਬਣਿਆ ਹੋਇਆ। ਨੈਕਸਟ ਦੇਖੋ, ਆਪਣੇ ਕੋਲ ਔਰਗੈਂਜ਼ਾ ਦੇ ਸੂਟਸ ਨੇ, ਬਹੁਤ ਹੀ ਸਟਾਈਲਿਸ਼ ਡਿਜ਼ਾਈਨਰ ਪੀਸਿਸ ਹੈ ਜੀ ਇਹ, ਬਹੁਤ ਸੋਹਣੇ, ਜਿਨ੍ਹਾਂ ਦਾ ਪ੍ਰਾਈਸਿਸ 2000 ਪਲੱਸ ਸੀਗਾ ਜੀ, ਹੁਣ ਘਟਾ ਕੇ 1000, 1100, 1200 ਦੀ ਰੇਂਜ ਤੱਕ ਹੈਗੇ ਆ ਜੀ ਇਹ। ਕਈ ਸਭ ਦੇ ਰੇਟ ਡਿਫਰੈਂਟ ਹੈ। ਦੇਖੋ, ਡਿਜ਼ਾਈਨਰ ਪੀਸਿਸ ਰੈਡੀ ਹੈ, ਸਿੰਗਲ ਸਿੰਗਲ ਪੀਸਿਸ ਹੈ, ਵਿੱਚ ਕਾਟਨ ਦੇ ਵੀ ਮਿਕਸ ਕਲੈਕਸ਼ਨ ਹੈਗੀ ਹੈ। ਸੋ ਸਭ ਦੇ ਪ੍ਰਾਈਸ ਅਲੱਗ-ਅਲੱਗ ਨੇ। ਸੋ ਇਸ ਕਰਕੇ ਜੋ ਵੀ ਸੂਟ ਤੁਹਾਨੂੰ ਪਸੰਦ ਹੈ, ਅੱਛਾ ਲੱਗ ਰਿਹਾ ਹੈਗਾ, ਉਸਦਾ ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਤੇ ਦਿੱਤਾ ਹੋਇਆ, ਉਸ ਤੇ WhatsApp ਕਰਕੇ ਸੂਟ ਦੀ ਪੂਰੀ ਡਿਟੇਲ ਤੁਸੀਂ ਲੈ ਸਕਦੇ ਹੈਗੇ ਹੋ। ਸਾਡਾ ਇੰਸਟਾਗ੍ਰਾਮ ਚੈਨਲ ਹੈਗਾ, ਉਹ ਵੀ ਤੁਸੀਂ, ਸੋਰੀ, ਇੰਸਟਾਗ੍ਰਾਮ ਤੇ ਸਾਡੀ ID ਆ, ਉਹ ਵੀ ਫੋਲੋ ਕਰ ਸਕਦੇ ਹੈਗੇ ਹੋ। ਬੁਟੀਕ ਸਟਾਈਲ ਅਪਡੇਟਸ ਅਸੀਂ ਇੰਸਟਾਗ੍ਰਾਮ ਤੇ ਕਰਦੇ ਹਾਂ, ਤਾਂ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੈਗੇ ਹੋ। Punjabi preet Gallery boutique Instagram ਤੇ ID ਹੈਗੀ ਹੈ ਜੀ। ਤਾਂ ਬਹੁਤ ਹੀ ਸੋਹਣੇ ਸੂਟ ਦੇਖੋ, ਆਹ ਸਟਾਈਲਿਸ਼ ਪੀਸਿਸ ਨੇ, ਬਿਲਕੁਲ ਬਹੁਤ ਹੀ ਸੋਹਣੇ। ਆਹ ਬਿਲਕੁਲ ਨਿਊ ਸਟਾਈਲ ਆਇਆ ਜੀਗਾ। ਸੋ ਅੱਜ ਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ, ਅੱਜ ਹੀ ਸੂਟਸ ਬਣ ਕੇ ਆਏ ਨੇ। ਬਹੁਤ ਹੀ ਪਿਆਰੀ ਜਿਹੀ ਸ਼ੇਡ ਹੈ ਇਹਨਾਂ ਦੇ ਵਿੱਚ, ਬਹੁਤ ਹੀ ਸੋਹਣੇ।
ਇਹ ਔਰਗੈਂਜ਼ਾ ਦੇ ਬੰਦੇਨੀ ਪ੍ਰਿੰਟ ਦੇ ਵਿੱਚ ਉੱਪਰ ਹੈਂਡ ਵਰਕ ਕੀਤਾ ਹੋਇਆ ਨੈਕ ਦੇ ਉੱਪਰ। ਨੈਕਸਟ ਵਾਲੇ ਸੂਟ ਬਹੁਤ ਜ਼ਿਆਦਾ ਪਸੰਦ ਕੀਤੇ ਜਾ ਰਹੇ ਨੇ, ਬਹੁਤ ਜ਼ਿਆਦਾ ਸੇਲ ਹੋ ਰਹੇ ਨੇ। ਬਹੁਤ ਹੀ ਪਿਆਰੇ ਸੂਟ ਇਹ, ਬਹੁਤ ਹੀ ਪਾਰਟੀ ਵੇਅਰ ਕਲੈਕਸ਼ਨ ਵੀ ਹੈ, ਕੈਜੂਅਲ ਵੀ ਹੈ, ਤੁਸੀਂ ਕਿਵੇਂ ਵੀ ਯੂਜ਼ ਕਰ ਸਕਦੇ ਹੋ। ਫੁੱਲ ਹੈਵੀ ਕਲੈਕਸ਼ਨ ਹੈ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ ਦੇ ਵਿੱਚ ਆਨਲਾਈਨ ਹੀ ਕਰਨੀ ਪਏਗੀ। ਔਰਗੈਂਜਾ ਦੇ ਸੂਟ ਬਹੁਤ ਹੀ ਪਿਆਰੇ ਕਲਰ। Thank you video ਦੇਖਣ ਦੇ ਲਈ।